ਅਸੀਂ ਜੀ Garg Typhiod Clinic Barnala ਤੋਂ ਬੋਲਦੇ ਹਾਂ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਤੁਹਾਡੇ ਨਾਲ ਗੱਲ ਕਰਾਉਣੀ ਆ, ਇੱਕ ਪੇਸ਼ੈਂਟ ਆਏ ਆਪਣੇ ਕੋਲ ਜਿਹੜੇ ਕਿ ਪਹਿਲਾਂ ਦਵਾਈ ਲੈ ਕੇ ਗਏ ਸੀਗੇ, ਉਹਨਾਂ ਨਾਲ ਗੱਲ ਕਰਾਉਣੀ ਆ। ਤੁਹਾਡਾ ਨਾਮ ਕੀ ਹੈ ਜੀ?
ਸੰਦੀਪ ਕੁਮਾਰ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਬਰਨਾਲਾ।
ਅੱਛਾ ਜੀ, ਦੱਸੋ ਜੀ ਕੀ ਪ੍ਰੋਬਲਮ ਸੀ ਤੁਹਾਨੂੰ?
ਇਹ ਆਪਣਾ ਜੀ ਬੁਖਾਰ ਬਖੂਰ ਹੁੰਦਾ ਸੀ, ਹੱਥ ਪੈਰ ਦੁਖਦੇ ਸੀ, ਬੇਚੈਨੀ ਰਹਿੰਦੀ ਸੀ ਤੇ ਸਾਰਾ ਦਿਨ ਪਏ ਪਏ ਰਹਿਣਾ, ਹੱਥ ਪੈਰ 'ਚ ਬਹੁਤ ਦਰਦ ਰਹਿੰਦੀ ਸੀ। ਆਪਾਂ ਇੱਥੋਂ ਦਵਾਈ ਲਿੱਤੀ ਹੈਗੀ, ਆਰਾਮ ਮਿਲਿਆ ਹੈਗਾ ਤੇ ਬੜੀਆ।
ਕਿ ਕਿੰਨੇ ਸਾਲ ਪੁਰਾਣਾ ਸੀਗਾ ਟਾਈਫਾਈਡ?
ਦੂਜਾ ਇਹ ਆਪਣਾ ਦੋ ਢਾਈ ਸਾਲ ਹੋ ਗਏ ਜੀ। ਇੱਥੇ ਆਰਾਮ ਹੈਗਾ ਜੀ। ਹੁਣ ਦੁਬਾਰਾ ਫੇਰ ਆਏ ਆਪਣਾ ਇੱਥੇ ਦਵਾਈ ਲੈਣ।
ਤੇ ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਔਰ ਮਰੀਜ਼ਾਂ ਨੂੰ ਇਹੀ ਕਹਿਣਾ ਜੀ, ਵਧੀਆ ਇਲਾਜ ਹੁੰਦਾ ਜੀ, ਕੋਈ ਪੈਸੇ ਜ਼ਿਆਦਾ ਨਹੀਂ ਹੈਗੇ ਜੀ। ਤੇ ਇੱਥੇ ਆਓ ਆਪਣਾ ਬਰਨਾਲਾ, ਆਪਣਾ ਤਰਸੇਮ ਚੌਕ, ਟਰੈਕਟਰਾਂ ਦੀ ਮੰਡੀ ਹੈਗੀ ਆਪਣੀ ਇੱਧਰ, ਤੇ Garg Typhiod Clinic, ਤੇ ਆਪਣਾ ਇੱਥੇ ਬਰਨਾਲੇ ਪਹੁੰਚੋ ਜੀ।
ਠੀਕ।